ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਲੱਗੀ। ਟਾਈਮ ਢਾਈ ਵੱਜ ਗਏ ਜੀ। ਥੋੜੀ ਜਿਹੀ ਧੁੱਪ ਨਿਕਲੀ ਤੀ ਅੱਜ। ਮੈਂ ਜਾਣਾ ਸੀ ਬਾਜ਼ਾਰ, ਮੈਂ ਕਿਹਾ ਧੁੱਪ ਨਿਕਲੀ ਹੈ, ਮੈਂ ਧੁੱਪ ਦਾ ਲਾਹਾ ਲੈ ਲਾਂ, ਦੋ ਤਿੰਨ ਵਜੇ ਜਾਊਂ। ਆਹ ਵੀ ਕੱਪੜੇ ਅਸੀਂ ਧੁੱਪ ਸਿਰ ਤੇ ਲਵਾ ਤੇ ਦੋਨੇ ਨਵੇਂ ਧੋਣ ਵਾਲੇ ਪਏ ਤੇ ਸਾਰੇ ਹੱਥ ਨਾਲ ਧੋ ਕੇ ਸੁਕਾ ਤੇ ਇੱਧਰ ਵੀ ਤਾਰਾਂ ਭਰੀਆਂ ਪਈਆਂ ਨੇ। ਮੈਨੂੰ ਐਂ ਲੱਗਦਾ ਵੀ ਕੱਲ੍ਹ ਨੂੰ ਤਾਂ ਮੀਂਹ ਨਾ ਆ ਜਾਏ। ਆ ਕਟਾਰੂ ਤੂੰ ਬੱਟੀ ਲਾਤੀ ਓਏ, ਬੋਰੀ ਲਾਤੀ ਸੱਚ। ਇਕੱਠਾ ਬੈਠਾ ਨੂੰ ਹਵਾ ਲੱਗਦੀ ਹੈ ਦੈਂਕੜੇ ਨੂੰ, ਹਵਾ ਲੱਗਦੀ ਹੈ। ਬੋਰੀ ਉਹਦੀ ਲਾ ਆਂਦਾ। ਮੈਂ ਬਿੰਦਰ ਨੂੰ ਕਿਹਾ, ਬਿੰਦਰ ਮੈਸਾਂ ਬੰਨ੍ਹ ਦੇ। ਕਹਿੰਦਾ ਬੰਨ੍ਹ ਦੇ ਫਿਰ ਮੈਨੂੰ ਕਿਤੇ ਪੁੱਛਦੀ ਐ। ਲੈ ਵੀ ਤੂੰ ਮੇਰਾ ਬਾਪੂ ਆ, ਮੈਂ ਤੈਨੂੰ ਪੁੱਛੂੰਗੀ ਮੈਸਾਂ ਬੰਨ੍ਹਦਾ ਜਾਂ ਨਾ। ਸਾਰਾ ਦਿਨ ਅੰਦਰ ਬਿਸਤਰਿਆਂ 'ਚ ਪਏ ਰਹਿੰਦੇ ਨੇ, ਮੌਜਾਂ ਹੋ ਰਹੀਆਂ ਨੇ, ਛੁੱਟੀਆਂ ਵੱਧ ਗਈਆਂ। ਕਾੜਾ ਬਣਾ ਕੇ ਲੇਟੀ ਮੈਂ, ਮੈਂ ਇਸ ਦੀ ਭਿਉਂਤੀ ਅੰਦਰ ਧਰਤੀ, ਹਜੇ ਗਰਮ ਹੈ, ਸ਼ਾਮ ਨੂੰ ਧਰ ਦਾਂਗੇ। ਦੇਖੀ ਕਿਵੇਂ ਧਰਤੀ ਵੱਢਣ ਲੱਗੀਆਂ ਪਈਆਂ ਨੇ। ਹਸਪ੍ਰੀਤ ਵੀ ਸੁਨਾਮ ਗਈ ਆ, ਉਹਨੂੰ ਬੂਟ ਲਿਆਉਣ ਤੇ ਮੈਂ ਵੀ ਅੱਜ ਆਪਣੇ ਬੂਟ ਲਿਆਉਂ ਸਵੇਰੇ, ਮੇਰੇ ਪੈਰ ਆਏ ਹੋਏ ਪਏ ਤੇ। ਦੇਖ ਲਓ ਆਪਦੇ ਬੂਟਾਂ ਨੂੰ ਟਾਈਮ ਨਹੀਂ ਲੱਗਦਾ। ਠੰਡ ਲੱਗ ਗਈ, ਬਿਮਾਰ ਹੋ ਗਈ, ਦੁੱਗਣੇ ਲਾ ਦੂੰ ਉੱਤੇ। ਹਾਂ ਵੀ ਸਾਬੀ ਕੀ ਕਰਦਾ ਪਿੰਦਰਾ, ਜਬਾ ਜਬਾ ਉਹਨਾਂ ਨੂੰ ਬਹੁਤ ਦਮ ਲੈ ਲਿਆ ਤੁਸੀਂ ਨੇ। ਲਓ ਜੀ, ਹੁਣ ਆਪਾਂ ਵਰਕ ਵਾਲੇ ਸੂਟਾਂ ਦੀ ਵੀਡੀਓ, ਇੰਨੇ ਆ ਦੋ ਤਿੰਨ ਲਿਫਾਫੇ ਪ੍ਰਿੰਟਡ ਸੂਟਾਂ ਦੀ ਵੀਡੀਓ ਬਣਾਉਣ ਕਣੀ ਉਹ ਪਏ ਨੇ, ਟਾਈਮ ਹੀ ਨਹੀਂ ਲੱਗਦਾ। ਚਲੋ ਜੀ, ਹੁਣ ਆਪਾਂ ਵੀਡੀਓ ਅਪਲੋਡ ਕਰ ਲਈਏ, ਫਿਰ ਮਿਲਦੇ ਹਾਂ। ਲਓ ਜੀ, ਟਾਈਮ ਦੇਖੋ, ਹਨੇਰਾ ਹੋ ਗਿਆ। ਮੈਂ ਵੀਹ ਕੁ ਮਿੰਟ ਹੋ ਗਏ ਨੇ ਮੈਨੂੰ ਸੁਨਾਮੋਂ ਆਈ ਨੂੰ। ਆ ਕੇ ਲਿਫਾਫੇ ਵੀ ਨਹੀਂ ਲਾਏ ਸਕੂਟਰ ਦੀ, ਇੱਕ ਠੰਡ ਇੰਨੀ ਤੀ, ਫਟਾਫਟ ਗਰਮ ਪਾਣੀ ਨਾਲ ਪਾ ਕੇ ਧਾਰ ਕੱਢੀ। ਕੱਟਾ ਭੁੱਖਾ ਲੇਰਾ ਮਾਰ ਰਿਹਾ ਤੀ, ਐਂ ਕਰਦਾ ਤੀ, ਮੈਂ ਕਿਹਾ ਇਹਨੂੰ ਭੁੱਖ ਲੱਗੀ ਹੈ। ਆਪਾਂ ਨੇ ਟਾਪਟੇ ਟੂਪਟੇ ਡਾਈ ਕਰਨੇ ਦਿੱਤੇ ਨੇ, ਕੁਛ ਕੁ ਤਾਂ ਡਾਈਏਬਲ ਮਿਲ ਜਾਂਦੇ ਨੇ, ਕੁਛ ਡਾਈਏਬਲ ਮਿਲਦੇ ਵੀ ਨਹੀਂ ਹੈਗੇ। ਕੱਲ੍ਹ ਇੱਥੋਂ ਸਾਹ ਕਰਤਾ ਤੀ ਵਿਹਲਾ ਗੱਦਾ, ਅੱਜ ਫੇਰ ਉਨੀ ਆ ਗਏ। ਹੁਣ ਸਵੇਰੇ ਦੇਖਦੇ ਹਾਂ, ਜੇ ਤਾਂ ਟਾਈਮ ਲੱਗਿਆ ਤਾਂ ਤਾਂ ਦੇ ਦਾਂਗੇ, ਨਹੀਂ ਫਿਰ ਬੱਸ 'ਤੇ ਫੜਾ ਦਾਂਗੇ ਕਾਰੀਗਰ ਨੂੰ। ਬਾ ਭਾਈ ਫੋ ਠੰਡ ਹੀ ਬਹੁਤ ਆ, ਮੈਂ ਤਾਂ ਕੁਲਫੀ ਜੰਮ ਗਈ ਆਉਂਦੀ ਦੀ, ਬੁਰਾ ਹਾਲ। ਇਹ ਸਾਰੇ ਪਲੇਨ ਫੈਬਰਿਕ ਹੈ, ਦੋਨੇ ਲਿਫਾਫਿਆਂ 'ਚ ਵਰਕ ਕਰਨੇ ਦੇਣੇ ਨੇ। ਕੁਛ ਦੇ ਆਏ ਜਿਹੜੇ ਮਸ਼ੀਨ ਵਰਕ ਦੇ ਤੇ ਸਿੰਗਲ ਟਾਂਕੇ ਦੇ। ਹਾਏ ਹਾਏ ਹਾਏ, ਠੰਡ ਵੀ ਬਹੁਤ ਹੋਈ ਪਈ ਹੈ। ਲਓ ਜੀ ਭਈ, ਕਲਰਾਂ ਦਾ ਬਹੁਤ ਪੰਗਾ ਪੈਂਦਾ ਨਾ। ਮੈਂ ਦੋ ਘੰਟੇ ਮੈਨੂੰ ਇਕੱਲੇ ਬਸ ਪਲੇਨ ਫੈਬਰਿਕ ਲੈਣ 'ਤੇ ਹੀ ਲੱਗ ਗਏ। ਮੇਰੇ ਕੋਲ ਇਹ ਵੀਹ ਮਨ ਕਰੇ ਅਠਾਰਾਂ ਵੀਹ ਕੁ ਸੂਟ ਲੈ ਕੇ ਆਈ ਹਾਂ ਮੈਂ। ਪਲੇਨ ਫੈਬਰਿਕ 'ਤੇ ਇੰਨਾ ਜ਼ਿਆਦਾ ਟਾਈਮ ਬਰਬਾਦ ਹੁੰਦਾ, ਕਿਉਂ ਹਰੇਕ ਦਾ ਕਲਰ ਨਹੀਂ ਨਾਲ ਮਿਲਦਾ, ਇੱਕ ਫੋਟੋ 'ਤੇ ਕਲਰ ਨਹੀਂ ਹੁੰਦਾ। ਹਰੇਕ ਕਸਟਮਰ ਹੈ ਜਿਹੜਾ ਕਹਿੰਦਾ ਵੀ ਸਾਡੀ ਫੋਟੋ ਨੂੰ ਕਲਰ ਦਾ ਫਰਕ ਪੈ ਗਿਆ। ਤੇ ਇੱਕ ਜਿਹੜੀ ਵੀ ਆਪਾਂ ਕਰੇਬ, ਜਿਵੇਂ ਮੰਨ ਲਓ ਵੀ ਆਪਾਂ ਅੱਸੀ ਗ੍ਰਾਮ ਕਰੇਬ ਦੇ ਹੁਣ ਆਰਡਰ ਜ਼ਿਆਦਾ ਚੱਲ ਰਹੇ ਨੇ ਸਾਡੇ ਕੋਲੇ, ਵੀ ਉਹ ਕਰੇਬ ਦੇ ਵਿੱਚ ਉਹ ਰੰਗ ਨਹੀਂ ਹੁੰਦਾ ਇੰਨਾ ਜ਼ਿਆਦਾ। ਵਿਚਾਰੇ ਉਹ ਵੀ ਠੰਡ ਦਾ ਟਾਈਮ, ਮੈਨੂੰ ਤਾਂ ਇੰਨਾ ਤਰਸ ਆਵੇ ਵੀ ਇੰਨੀ ਠੰਡ 'ਚ ਉੱਪਰ ਮੈਨੂੰ ਤਾਂ ਠੰਡ ਚੜ੍ਹ ਗਈ ਉੱਥੇ ਬੈਠੀ ਨੂੰ।
ਪੱਟ ਪਟਈਆ ਕਰਕੇ ਮਸਾਂ ਉਹਨਾਂ ਨੇ ਰੰਗ ਭਾਲੇ, ਕੋਈ ਕਿਸੇ ਫੈਬਰਿਕ ਚੋਂ, ਕੋਈ ਕਿਸੇ ਚੋਂ। ਬਹੁਤ ਜ਼ਿਆਦਾ ਪੰਗਾ ਪੈਂਦਾ ਜਦੋਂ ਉਹ ਕਲਰ ਨਹੀਂ ਮਿਲਦੇ ਸੇਮ, ਹੈ ਨਾ। ਫੋਟੋ ਦੇ ਵਿੱਚ ਤਾਂ ਜੀ ਜ਼ਰੂਰੀ ਫਿਲਟਰ ਲੱਗਿਆ ਹੁੰਦਾ, ਉੱਨੀ ਇੱਕੀ ਦਾ ਫਰਕ ਹੁੰਦਾ ਹੀ ਹੁੰਦਾ। ਅਤੇ ਬਹੁਤ ਦਮ ਚੜ੍ਹਿਆ ਪਿਆ। ਅੱਜ ਸਰਦਾਰ ਜੀ ਵੀ ਉਹ ਇਹੀ ਕੰਮ ਹੁੰਦਾ, ਜਿੱਦੇ ਮੈਂ ਬਿਜ਼ੀ ਹੋਵਾਂ ਜਾਂ ਮੈਨੂੰ ਕੋਈ ਕੰਮ ਹੋਵੇ, ਉਦੋਂ ਉਹ ਵੀ ਲੇਟ ਹੁੰਦੇ ਨੇ। ਹੁਣ ਆਏ ਨੇ ਕੱਖ ਲੈ ਕੇ। ਪਿਤੀ ਆਹ ਦੂਜੇ ਕੱਪੜੇ ਨਹੀਂ ਲਾਹੇ ਹੁਣ ਹੁਣ ਇਹ ਤੋਂ ਬਾਅਦ ਕਿਹੜਾ ਇੱਥੇ ਸੁੱਕਣਗੇ? ਹਾਏ ਹਾਏ, ਕਿਉਂ ਹੱਥ ਠਾਰ ਕੇ ਕੱਖ ਵੱਢਦੇ ਤੇ ਕਿ ਠਰੇ ਨਹੀਂ? ਐਤਕੀ ਧੁੰਦ ਜੀ ਘਟਾ ਕੇ ਰੱਬ ਨੇ ਠੰਡ ਜੀ ਸੁੱਕੀ ਜੀ ਬੜੀ ਵਧਾਤੀ ਹੈ ਨਾ।
ਬਹੁਤ ਆ, ਇਹਦਾ ਬੱਦਲਵਾਈ ਵੀ ਕਰ ਰੱਖੀ ਆ।
ਹੋਰ ਐਤਕੀ ਤਾਂ ਜਮੀ ਬਰਫ਼ ਜਮਾ ਰੱਖੀ ਹੈ। ਹਾਏ, ਉਹ ਕੱਪੜੇ ਜੇ ਧੋ ਤਾਂ ਦਿੱਤੇ ਅੱਜ, ਫਿਰ ਲੋਰ ਸੁੱਕ
ਇਹ ਕੰਮ ਕਰਦਾ ਫਿਰੀ ਜਾਵੇ ਫੇਰ ਤਾਂ ਘੱਟ
ਹੈ।
ਕੰਮ ਕਰਦਾ ਫਿਰੀ ਜਾਵੇ ਤਾਂ
ਹਾਂ, ਜਦੋਂ ਕੇਰਾ ਬਹਿ ਜੇ ਜਾਂਦੇ ਆ, ਫੇਰ ਠੰਡ ਚੜ੍ਹਦੀ ਹੈ, ਬਹਿ ਕੇ ਉੱਠਦੇ ਆ।
ਉਹ ਤਾਂ ਦੁਕਾਨ ਤੇ ਵਿਹਲੇ ਬੈਠੇ ਰਹਿੰਦੇ ਆ, ਉੱਥੇ ਜਾ ਕੇ ਠੰਡ ਲੱਗਦੀ
ਉੱ ਉੱਥੇ ਠੰਡ ਲੱਗਦੀ ਹੈ। ਤੂੰ ਹੀ ਤਾਂ ਹੀ ਨਹੀਂ ਲਾਉਂਦੇ ਦੁਕਾਨ ਤੇ, ਤੂੰ ਹੀ ਤਾਂ ਹੀ ਨਹੀਂ ਲਾਉਂਦੇ ਦੁਕਾਨ ਤੇ।
ਹੈ।
ਹੋਰ ਉੱਥੋਂ ਤਾਂ ਜਮੀ ਨਹੀਂ ਉੱਠਿਆ ਜਾਂਦਾ ਸੇਕ ਚੋਂ। ਹਾਏ, ਆ ਕੱਪੜੇ ਇੱਥੇ ਹੀ ਟੰਗ ਦਿੰਦੇ ਆ। ਹਾਏ ਹੋ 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 ਹੋ। ਮੈਨੂੰ ਬੂਟ ਲਿਆਉਂਦਾ ਅੱਜ ਵੀ ਟਾਈਮ ਨਹੀਂ। ਮੈਂ ਅੱਜ ਸੋਚ ਕੇ ਗਈ ਸੀ ਪੂਰਾ, ਮੈਂ ਕਿਹਾ ਮੈਂ ਬੂਟ ਲੈ ਕੇ ਆਊਂ। ਇਹ ਪਹਿਲੀ ਲੈ ਲੈ ਬੂਟ, ਆਉਂਦਿਆਂ ਨੂੰ ਤਾਂ ਬਸ ਲਿਫਾਫਿਆਂ ਨਾਲ ਲੱਦੇ ਜਾਂਦੇ ਆ। ਅੱਜ ਤਾਂ ਉਹ ਕੰਮ ਹੋਇਆ। ਦਿਨੇ ਮੈਂ ਧੁੱਪ ਦਾ ਲਾਹਾ ਕਰ ਲਿਆ, ਮੈਂ ਕੱਪੜੇ ਧੋਣ ਲੱਗ ਗਈ, ਮੈਂ ਸੁੱਕ ਜਾਣਗੇ। ਆ ਜਵਾਕਾਂ ਜਿਹਾਂ ਨੂੰ ਮੌਜਾਂ ਨੇ, ਆਰਾਮ ਨਾਲ ਕੰਬਲਾਂ 'ਚ ਪਏ ਰਹਿੰਦੇ ਨੇ। ਮੈਂ ਚੱਲ ਹੁਣ ਦੋ ਦਿਨ ਕੱਪੜਿਆਂ ਕਣੀ ਆਰਾਮਦਾਰੀ ਕਰਾਂਗੇ, ਇਹਨਾਂ ਨੂੰ ਫੇਰ ਰੱਬ ਭਲੀ ਕਰੂ। ਉਹ ਪਤੀਲੇ 'ਚ ਇੱਕ ਕੱਪ ਪਾਣੀ ਦਾ ਹੋਰ ਪਾ ਲਓ। ਪਤੀਲੀ 'ਚ ਮੈਂ ਅੱਗ ਮੱਚਦੀ ਤੀ ਚੁੱਲ੍ਹੇ ਤੇ ਧਰਤੀ, ਮੈਂ ਹੱਥ ਹੁੱਥ ਧੋਤੇ ਜਾਂਦੇ ਨੇ ਕੋਸੇ ਪਾਣੀ ਨਾਲ। ਤਾਂ ਸੌ ਲਓ ਜੀ, ਟਾਈਮ ਸੱਤ ਵੱਜ ਗਏ। ਠੰਡ ਬਹੁਤ ਹੋਈ ਪਈ ਹੈ, ਬੁਰਾ ਹਾਲ ਹੈ ਠੰਡ ਦਾ ਤਾਂ। ਦੋ ਤਿੰਨ ਦਿਨਾਂ ਦਾ ਤਾਂ ਰੱਬ ਨੇ ਕੱਲ੍ਹ ਦਾ ਤੇ ਕੱਲ੍ਹ ਤਾਂ ਦਿਨੇ ਸਾਰਾ ਦਿਨ ਅਸੀਂ ਪਈ ਰਹੇ, ਕੁਛ ਨਹੀਂ ਹੋਇਆ ਕੰਮ, ਇੰਨੀ ਠੰਡ ਜ਼ਿਆਦੇ। ਅੱਜ ਵੀ ਬਹੁਤ ਬੁਰਾ ਹਾਲ ਹੈ। ਹੁਣ ਬੂਟਾਂ 'ਚੋਂ ਪੈਰ ਕੱਢੇ ਤੇ ਤਾਂ ਵੀ ਠਰੇ ਪਏ ਨੇ। ਮੈਨੂੰ ਅੱਜ ਵੀ ਬੂਟ ਲੈਣ ਦਾ ਟਾਈਮ ਨਹੀਂ ਲੱਗਿਆ। ਮੈਂ ਪਹਿਲਾਂ ਘਰੋਂ ਮੱਥ ਕੇ ਗਈ ਸੀ ਮੈਂ ਅੱਜ ਬੂਟ ਲੈ ਕੇ ਆਊਂ। ਪਤਾ ਜਾਣ ਸਾਰ ਆਪਾਂ ਕੱਪੜੇ ਦੇ ਵੀ ਕੰਮ ਕਰਨ ਲੱਗ ਜਾਂਦੇ ਹਾਂ, ਆਉਂਦਿਆਂ ਨੂੰ ਫੇਰ ਉਹ ਲਿਫਾਫੇ ਲਫੂਫੇ ਭਰ ਜਾਂਦੇ ਨੇ, ਧਰਨ ਨੂੰ ਜਗ੍ਹਾ ਨਹੀਂ ਤੀ, ਫੇਰ ਆ ਗਈ ਆਈ ਇੱਕ ਆਉਂਦਿਆਂ ਨੂੰ ਲੇਟ ਹੋ ਗਏ, ਠੰਡ ਹੋ ਗਈ। ਹਜੇ ਤਾਂ ਮੈਂ ਆਹ ਨਿੱਘੇ ਜਿਹੇ ਸਟਾਲ ਨੇ ਵਿਚਾਰ ਕੇ, ਇਹ ਇੰਨਾ ਨਿੱਘਾ ਗਾ, ਜਮੀ ਨਹੀਂ ਹਵਾ ਪੈਣ ਦਿੰਦਾ ਸਿਰ 'ਤੇ।
ਤੇ ਹੁਣ ਆਪਾਂ ਨਾ, ਮੇਰੇ ਕੋਲੇ ਦੋ ਲਿਫਾਫੇ ਪਏ ਨੇ, ਕਈ ਦਿਨ ਹੋ ਗਏ, ਮੈਨੂੰ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਦਾ। ਮੈਂ ਤੁਹਾਨੂੰ ਬਲੌਗ ਦੇ ਵਿੱਚ ਸੂਟ ਦਿਖਾਉਂਦੀ ਹਾਂ ਮੇਰੀਆਂ ਭੈਣਾਂ ਨੂੰ, ਨਵੇਂ ਪ੍ਰਿੰਟ ਆਏ ਨੇ। ਇਹਦੇ ਵਿੱਚ ਤੁਸੀਂ ਬੁੱਕ ਕਰ ਲਿਓ। ਹਾਂ, ਵਿਚਾਰੇ ਇੱਧਰੋਂ ਇੱਧਰ ਖੜ ਦਿੰਦੇ ਇਹਨਾਂ ਨੂੰ, ਇੱਧਰੋਂ ਇੱਧਰ, ਮੈਨੂੰ ਤਾਂ ਕੁਛ ਨਹੀਂ ਪਤਾ ਕਿਹੜੇ ਪ੍ਰਿੰਟ ਨੇ ਇਹ। ਉਦੋਂ ਤਾਂ ਲੈ ਆਉਂਦੇ ਤੇ ਮੈਨੂੰ ਲੱਗਦਾ ਪੰਦਰਾਂ ਦਿਨ ਹੋ ਗਏ ਇਹਨਾਂ ਨੂੰ ਘੱਟੋ ਘੱਟ ਪਿਆਂ ਨੂੰ। ਇਹ ਹੈਗੇ ਨੇ ਜੀ ਪਸ਼ਮੀਨਾ ਸਿਲਕ, ਸਿਲਕ ਪਸ਼ਮੀਨੇ ਦੇ ਵਿੱਚ ਪ੍ਰਿੰਟ ਨੇ ਇਹ। ਇੱਕ ਤਾਂ ਸਿਲਕ ਪਸ਼ਮੀਨਾ ਪਹਿਲਾਂ ਪਲੇਨ ਆਇਆ ਹੋਇਆ ਸੀ, ਹੁਣ ਆ ਗਿਆ ਜੀ ਸਿਲਕ ਪਸ਼ਮੀਨਾ ਪ੍ਰਿੰਟ। ਆਏ ਨੂੰ ਤਾਂ ਕਾਫੀ ਦਿਨ ਹੋ ਗਏ। ਪਤਾ ਨਹੀਂ ਦੇਖਾਂ ਕੈ ਕਲਰ ਨੇ, ਦੋ ਦੋ ਤਿੰਨ ਤਿੰਨ ਕੀ ਕੁਛ ਹੈ। ਹਾਏ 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 ਹਾਏ, ਠੰਡ ਬਹੁਤ ਲੱਗ ਰਹੀ ਹੈ, ਕੀ ਕਰੀਏ। ਕਈ ਹੈ ਨਾ ਵੀ ਪ੍ਰਿੰਟ ਨੂੰ ਜ਼ਿਆਦਾ ਲਾਈਕ ਕਰਦੇ ਨੇ ਤੇ ਵੀ ਆਹੋ ਵਰਕ ਵਾਲੇ ਉਹਨਾਂ ਨੂੰ ਨਹੀਂ ਵਧੀਆ ਲੱਗਦੇ ਆਪਣੇ ਬੇਬੇ ਮੰਮੀਆਂ ਵਾਸਤੇ। ਦੋ ਪੈਂਟਾਂ, ਹਾਂ ਪੈਂਟਾਂ ਹੀ ਯਾਦ ਰਹਿੰਦੀਆਂ ਨੇ ਮੇਰੇ ਕੋਲ। ਸ਼ਰਟਾਂ ਕਿਹੜੀਆਂ ਨੇ ਇਹਨਾਂ ਦੇ ਵਿੱਚ? ਦੋ ਤਿੰਨ ਕੁ ਪ੍ਰਿੰਟ ਨੇ ਮੈਨੂੰ ਲੱਗਦਾ, ਕਲਰ ਅਲੱਗ-ਅਲੱਗ ਨੇ। ਇੱਕ ਬਰੀਕ ਪ੍ਰਿੰਟ ਦੇ ਵਿੱਚ ਹੈ, ਇੱਕ ਹੈਗਾ ਵੱਡੇ ਫਲਾਵਰ ਦੇ ਵਿੱਚ। ਮੈਂ ਵੀਡੀਓ ਬਣਾ ਲਾਂ, ਖੜ੍ਹ ਜਾ। ਲਓ ਜੀ, ਇਹ ਤੁਹਾਨੂੰ ਸਿਲਕ ਪਸ਼ਮੀਨੇ ਦੇ ਵਿੱਚ ਪ੍ਰਿੰਟ ਆ ਗਿਆ। ਪਹਿਲਾਂ ਸਿਲਕ ਪਸ਼ਮੀਨੇ ਦੇ ਪਲੇਨ ਕਲਰ ਆਉਂਦੇ ਹੁੰਦੇ ਤੇ ਵੀ ਆਪਾਂ ਵਰਕ ਕਰਵਾਉਂਦੇ ਤੇ, ਹੁਣ ਸਿਲਕ ਪਸ਼ਮੀਨੇ ਦੇ ਵਿੱਚ ਪ੍ਰਿੰਟ ਆ ਸੂਟ ਆਏ ਨੇ। ਦੇਖੋ, ਇਹਦਾ ਇਸ ਤਰ੍ਹਾਂ ਦਾ ਕਲਰ ਰਹੂਗਾ, ਥੋੜ੍ਹਾ ਜਿਹਾ ਲਾਈਟ ਜਿਹਾ ਪ੍ਰਿੰਟ ਹੈ ਇਹਦਾ। ਇਹ ਪਾਸਾ ਪੁੱਠਾ ਰਹੂਗਾ ਜੀ, ਇਹ ਪਾਸਾ ਸਿੱਧਾ। ਲਓ ਜੀ, ਇਹਦੇ ਨਾਲ ਪਲੇਨ ਤੁਹਾਨੂੰ ਸਿਲਕ ਪਸ਼ਮੀਨੇ ਦੀ ਸਿਲਕ ਪਸ਼ਮੀਨੇ ਦੀ ਨਾਲ ਦੀ ਹੀ ਸਲਵਾਰ ਮਿਲੂਗੀ। ਦੇਖੋ, ਇਸ ਤਰ੍ਹਾਂ ਡਬਲ ਟੂ ਟੋਨ ਸਿਲਕ ਪਸ਼ਮੀਨੇ ਦੇ ਵਿੱਚ ਇਹ ਸੂਟ ਮਿਲੂਗਾ। ਇਹਦਾ ਕਲਰ ਹੈਗਾ ਥੋੜਾ ਲਾਈਟ ਪਰਪਲ ਜਿਹਾ, ਸੇਮ ਦਿਖ ਰਿਹਾ ਵੀਡੀਓ ਦੇ ਵਿੱਚ। ਇਹ ਮੈਚਿੰਗ ਸੂਟ ਹੈ। ਪੰਦਰਾਂ ਸੌ ਪੰਜਾਹ ਰੁਪਏ ਦਾ ਸ਼ਿਪਿੰਗ ਵਿਦ ਸ਼ਿਪਿੰਗ ਦੇ ਨਾਲ ਰੇਟ ਰਹੂਗਾ ਜੀ। ਇੱਕ ਕਲਰ ਇਹ ਆ ਗਿਆ, ਦੂਸਰਾ ਕਲਰ ਆਊਗਾ ਇਹਦਾ। ਇਹਦੇ ਵਿੱਚ ਚਾਰ ਪੰਜ ਕਲਰ ਨੇ। ਦੂਸਰਾ ਕਲਰ ਆਊਗਾ ਜੀ ਇਹਦਾ ਥੋੜਾ ਜਿਹਾ ਇਸ ਤਰ੍ਹਾਂ ਦਾ ਲਾਈਟ ਪਿਸਤਾ ਜਿਹਾ ਕਲਰ। ਲਓ ਜੀ, ਇਸ ਤਰ੍ਹਾਂ ਦੀ ਸਲਵਾਰ ਰਹੂਗੀ ਸਿਲਕ ਪਸ਼ਮੀਨੇ ਦੇ ਵਿੱਚ। ਲਾਈਨਿੰਗ ਤੁਹਾਡੀ ਮਰਜ਼ੀ ਹੈ, ਲਾਉਣੀ ਹੈ ਲਾ ਲਿਓ, ਬਿਨਾਂ ਲਾਈਨਿੰਗ ਤੋਂ ਬਣਾਉਣੇ ਨੇ ਉਹ ਵੀ ਤੁਸੀਂ ਬਣਾ ਸਕਦੇ ਹੋ। ਪੰਦਰਾਂ ਸੌ ਪੰਜਾਹ ਰੁਪਏ ਇੱਕ ਸੂਟ ਦਾ ਪ੍ਰਾਈਜ਼ ਰਹੂਗਾ ਜੀ। ਦੋ ਕਲਰ ਆ ਗਏ ਇਹਦੇ ਵਿੱਚ ਦੋ। ਅਗਲਾ ਕਲਰ ਇਹਦਾ ਥੋੜਾ ਜਿਹਾ ਫਰਕ ਹੈ, ਉਹ ਥੋੜਾ ਜਿਹਾ ਵੱਧ ਹੋਇਆ, ਇਹ ਇਸ ਤਰ੍ਹਾਂ ਦਾ ਲਾਈਟ ਗ੍ਰੇ ਕਲਰ ਹੈ ਇਹ ਪੂਰਾ। ਲਓ ਜੀ, ਪ੍ਰਿੰਟ ਸਿਲਕ ਪਸ਼ਮੀਨੇ ਦਾ। ਇਹਦੇ ਆਪਾਂ ਨੇ ਪਿਛਲੀ ਵਾਰ ਇਹ ਕਲਰ ਤੇ ਹਨਾ ਜਿਹੜਾ ਛੋਟੇ ਛੋਟੇ ਫਲਾਵਰਾਂ ਵਾਲਾ ਸੁਖਬੀਰ ਭੈਣ ਦੇ ਸੂਟ ਪਾਇਆ ਹੋਇਆ ਸੀ, ਉਹ ਬਣਵਾਇਆ ਸੀ ਇਸ ਕਲਰ ਤੇ, ਉਹ ਕਲਰ ਹੈ। ਇਹ ਪ੍ਰਿੰਟ ਸ਼ਰਟ ਦੇ ਨਾਲ ਆ ਗਿਆ ਜੀ, ਵਿੱਚ ਬਹੁਤ ਸੋਹਣੀ ਪ੍ਰਿੰਟਿੰਗ ਰਹੂਗੀ। ਦੇਖੋ, ਪੰਦਰਾਂ ਸੌ ਪੰਜਾਹ ਰੁਪਏ ਇੱਕ ਸੂਟ ਦਾ ਪ੍ਰਾਈਜ਼ ਰਹੂਗਾ। ਅਗਲਾ ਆ ਗਿਆ ਜੀ, ਇਸ ਤਰ੍ਹਾਂ ਦਾ ਇਹ ਕਲਰ ਦੇਖੋ, ਇਹ ਹੈਗਾ ਇਸ ਤਰ੍ਹਾਂ ਦਾ ਸਕਿਨ, ਗੋਲਡਨ ਸਕਿਨ ਕਲਰ ਹੈ ਇਹਦਾ। ਲਓ ਜੀ, ਇਹ ਵਾਲਾ ਜਿਹੜਾ ਇਹ ਗਰਮੀ ਦੇ ਵਿੱਚ ਚੱਲਿਆ ਤੀ ਮਹਿਰੂਨ ਬੂਟੀ ਵਾਲੀ ਸਲਵਾਰ ਦਾ ਡਿਜ਼ਾਈਨ ਹੈ, ਪਰ ਇਹ ਹੁਣ ਸਿਲਕ ਪਸ਼ਮੀਨੇ ਦੇ ਵਿੱਚ ਆ ਗਿਆ। ਗੋਲਡਨ ਕਲਰ ਦੇ ਵਿੱਚ, ਗੋਲਡਨ ਸਕਿਨ ਕਲਰ ਦੇ ਵਿੱਚ ਆਇਆ ਇਹ। ਲਓ ਜੀ, ਦੇਖੋ, ਸਿਲਕ ਪਸ਼ਮੀਨੇ ਦਾ ਪ੍ਰਿੰਟ ਸੂਟ ਰਹੂਗਾ। ਇਸ ਤੋਂ ਬਾਅਦ ਆ ਗਿਆ ਜੀ ਇਹਦਾ, ਇਹ ਦੋ ਕੁ ਸੂਟ ਨੇ ਸੇਮ ਡਿਜ਼ਾਈਨ ਦੇ ਵਿੱਚ, ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਤਾ। ਇਹਦੇ ਵਿੱਚ ਇਹ ਦੋ ਸੂਟ ਅਵੇਲੇਬਲ ਨੇ ਜੇ ਤੁਸੀਂ ਨੇ ਲੈਣੇ ਨੇ। ਤੇ ਅਗਲਾ ਆ ਗਿਆ ਜੀ ਇਹਦਾ ਬਲੂ ਵਾਲਾ, ਜਿਵੇਂ ਉਹਦੇ ਵਿੱਚ ਨਹੀਂ ਦੋ ਕਲਰ ਆਏ ਸੀ, ਇੱਕ ਮਹਿਰੂਨ ਆਇਆ ਸੀ, ਇੱਕ ਬਲੂ ਪ੍ਰਿੰਟ ਵਾਲਾ। ਲਓ ਜੀ, ਇਹ ਵੀ ਸੇਮ ਆ ਗਿਆ ਉਵੇਂ, ਪਰ ਇਹਨਾਂ ਦੀਆਂ ਸਲਵਾਰਾਂ ਪਲੇਨ ਨੇ, ਸਿਲਕ ਪਸ਼ਮੀਨੇ ਦੀ ਫੈਬਰਿਕ ਰਹੂਗੀ ਜੀ। ਦੇਖੋ, ਜੇ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਪਸੰਦ ਆਉਂਦਾ ਤਾਂ ਮੈਂ ਚਾਰ ਪੰਜ ਕਲਰ ਨੇ ਤੁਹਾਨੂੰ ਦਿਖਾ ਦਿੱਤੇ ਨੇ। ਇੱਕ ਵੈਰਾਈਟੀ ਹੋਰ ਆਈ ਹੈ ਇਹਦੇ ਵਿੱਚ, ਆਪਾਂ ਉਹ ਵੀ ਦਿਖਾ ਦਿੰਦੇ ਹਾਂ ਤੁਹਾਨੂੰ। ਵੈਸੇ ਤਾਂ ਇਹ ਆਰ ਕੇ ਬੁਟੀਕ ਤੇ ਵੀਡੀਓ ਪੈਣੀ ਹੈ, ਪਰ ਉਦੋਂ ਟਾਈਮ ਲੱਗੇ, ਪਤਾ ਨਹੀਂ ਕਦੋਂ ਤੱਕ, ਲੇਟ ਨਾ ਹੋ ਜੀ ਹੁਣ, ਕਿਉਂ ਲੋਹੜੀ ਦਾ ਤਿਉਹਾਰ ਆਉਂਦਾ ਹੈਗਾ। ਲਓ ਜੀ, ਇੱਕ ਤੁਹਾਨੂੰ ਸਿਲਕ ਪਸ਼ਮੀਨੇ ਦੇ ਵਿੱਚ ਇਹ ਵਾਲਾ ਪ੍ਰਿੰਟ ਮਿਲੂਗਾ। ਕਿੰਨਾ ਸੋਹਣਾ ਪ੍ਰਿੰਟ ਹੈ ਦੇਖੋ। ਇਹ ਬਿਲਕੁਲ ਉੱਪਰ ਨਹੀਂ ਹੈਗਾ, ਬਹੁਤ ਸੋਹਣੀ ਹਨਾ ਵਿੱਚ ਪ੍ਰਿੰਟ ਬਣਿਆ ਹੋਇਆ ਇਹਦਾ। ਇੰਨੀ ਕੁ ਸੋਹਣੀ ਡਿਜ਼ਾਈਨਿੰਗ ਆ, ਜਦੋਂ ਤੁਹਾਡੇ ਕੋਲ ਸੂਟ ਪਹੁੰਚ ਗਿਆ ਤੁਸੀਂ ਹੈਰਾਨ ਰਹਿ ਜਾਓਗੇ ਵੀ ਇਹ ਕਿਵੇਂ ਹਨਾ। ਦੇਖੋ ਜੀ, ਇਸ ਤਰ੍ਹਾਂ ਦਾ ਪ੍ਰਿੰਟ ਰਹੂਗਾ ਇਹ ਵਿੱਚੋਂ, ਬਹੁਤ ਸੋਹਣਾ ਪ੍ਰਿੰਟ ਹੈ ਸਿਲਕ ਪਸ਼ਮੀਨੇ ਦਾ। ਇਹ ਵੀ ਸਿਲਕ ਪਸ਼ਮੀਨੇ ਦਾ ਸੂਟ ਹੀ ਰਹੂਗਾ। ਲਓ ਜੀ, ਜੇ ਤੁਹਾਨੂੰ ਪਸੰਦ ਨੇ ਤਾਂ ਇਹਦੇ ਵਿੱਚ ਇਸ ਤਰ੍ਹਾਂ ਦੀ ਸਲਵਾਰ ਰਹੂਗੀ। ਇਹ ਦੋ ਦੋ ਮੀਟਰ ਨੇ ਸੂਟ ਇਕੱਠੇ, ਪੰਜ ਪੰਜ ਸ਼ਰਟ, ਪੰਜ ਸਲਵਾਰ ਕੱਟੀ ਹੋਈ ਹੈ ਜੀ, ਪੰਜ ਸ਼ਰਟ ਇਕੱਠੀ ਹੋਈ ਹੈ। ਦਸ ਮੀਟਰ ਫੈਬਰਿਕ ਹੈ ਇਹ, ਪੰਜ ਪੰਜ ਮੀਟਰ ਮਿਲੂਗਾ। ਪਰ ਇਹ ਜੇ ਤੁਸੀਂ ਕਹੋ ਵੀ ਹੈ ਨਾ ਸਾਨੂੰ ਆਲ ਓਵਰ ਮਿਲ ਜੂ, ਆਲ ਓਵਰ ਨਹੀਂ ਮਿਲਣਾ ਜੀ, ਇਹ ਮੈਚਿੰਗ ਸੂਟ ਹੀ ਮਿਲੂਗਾ। ਫਿਰ ਸਾਡੇ ਕੋਲ ਇਹ ਚੀਜ਼ ਜਾਂ ਤਾਂ ਫਿਰ ਪੰਜ ਮੀਟਰ ਹੀ ਬਚੇ, ਫਿਰ ਅਸੀਂ ਸੂਟ ਤੇ ਵਰਕ ਕਰਵਾ ਦਈਏ, ਹੈ ਨਾ। ਕਈ ਵਾਰ ਦੂਸਰਾ ਕਸਟਮਰ ਐ ਨਹੀਂ ਪਤਾ ਕਹਿੰਦੇ ਸਾਨੂੰ ਮੈਚਿੰਗ ਚਾਹੀਦਾ, ਫਿਰ ਸਾਡੀ ਇੱਕ ਸਲਵਾਰ ਵੀ ਅਰਥੀ ਜਾਂਦੀ ਹੈ। ਲਓ ਜੀ, ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਓ। ਇਹਦੇ ਵਿੱਚ ਇਹ ਕਲਰ ਆ ਗਿਆ ਜੀ, ਹੈ ਇਹ ਵੀ ਟੂ ਟੋਨ ਸਿਲਕ ਪਸ਼ਮੀਨੇ ਦਾ, ਪਰ ਇਹਨਾਂ ਦਾ ਪ੍ਰਿੰਟ ਚੇਂਜ ਹੋ ਗਿਆ। ਇਹਦੇ ਵਿੱਚ ਕਲਰ ਬਹੁਤ ਸੋਹਣੇ ਨੇ। ਲਓ ਜੀ, ਅਗਲਾ ਕਲਰ ਦੇਖੋ ਇਹਦਾ ਕਿੰਨਾ ਸੋਹਣਾ ਹੈ। ਦੇਖੋ, ਬਹੁਤ ਪਿਆਰਾ ਪ੍ਰਿੰਟ ਵੀ ਸੇਮ ਰਹੂਗਾ ਤੇ ਇਹਦੇ ਨਾਲ ਇਸ ਤਰ੍ਹਾਂ ਦੀ ਸਲਵਾਰ ਰਹੂਗੀ। ਕਲਰ ਪ੍ਰਿੰਟ ਦੇਖੋ ਕਿੰਨਾ ਸੋਹਣਾ ਇਹਦਾ। ਮੇਰੇ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਦੇਖੋ ਜੀ, ਸਿਲਕ ਪਸ਼ਮੀਨੇ ਦਾ ਕਲਰ ਹੈ। ਪਰ ਜੇ ਤਾਂ ਹਨਾ ਹੁਣ ਇਹ ਪੰਜ ਪੰਜ ਮੀਟਰ, ਜੇ ਤੁਸੀਂ ਇਹਨੂੰ ਆਲ ਓਵਰ ਲੈਣਾ ਚਾਹੁੰਦੇ ਹੋ, ਫਿਰ ਦੋ ਕਸਟਮਰ ਦਾ ਕੰਮ ਖਰਾਬ ਹੋਊਗਾ। ਵੈਸੇ ਕੋਈ ਨਾ, ਦੇਖ ਲਾਂਗੇ, ਕੋਸ਼ਿਸ਼ ਕਰ ਲਾਂਗੇ, ਵੀ ਪੱਕਾ ਨਹੀਂ ਕਹਿ ਸਕਦੇ ਹਨਾ। ਲਓ ਜੀ, ਇਸ ਤਰ੍ਹਾਂ ਦਾ ਇਹ ਆਲ ਓਵਰ ਵੀ ਮਿਲ ਜੂਗਾ। ਚਲ ਦੇ ਦਾਂਗੇ, ਕੋਈ ਗੱਲ ਨਹੀਂ। ਕਾਫੀ ਭੈਣਾਂ ਹਨਾ ਵੀ ਐਂ ਕਹਿੰਦੀਆਂ ਨੇ ਵੀ ਸਾਨੂੰ ਆਲ ਓਵਰ ਸੂਟ ਹੀ ਚਾਹੀਦਾ, ਸਾਡੇ ਕੋਲੇ ਆਲ ਓਵਰ ਦੀ ਡਿਮਾਂਡ ਜ਼ਿਆਦਾ ਹੁੰਦੀ ਹੈ। ਲਓ ਜੀ, ਅਗਲਾ ਆ ਗਿਆ ਇਹਦਾ ਇਸ ਤਰ੍ਹਾਂ ਦਾ ਸੀ ਗ੍ਰੀਨ ਕਲਰ। ਦੇਖੋ ਕਿੰਨਾ ਪਿਆਰਾ ਕਲਰ ਹੈ।
ਇਹਦਾ ਨਾ ਹਜੇ ਤੁਹਾਨੂੰ ਫੋਨ 'ਚ ਨਹੀਂ ਸੋਹਣੇ ਦਿਖ ਰਹੇ ਨਾ ਉਨੇ ਹੈ ਨਾ ਪ੍ਰੋਪਰ ਕਲੀਅਰ, ਜਿੰਨੇ ਸਾਡੇ ਕੋਲੇ ਨੇ ਇਹ। ਸਾਨੂੰ ਇੰਨਾ ਵਧੀਆ ਲੱਗ ਰਿਹਾ ਪ੍ਰਿੰਟ ਇਹ ਦੇਖੋ, ਬਹੁਤ ਸੋਹਣੀ ਚੀਜ਼ ਹੈ, ਮਨ ਖੁਸ਼ ਹੁੰਦਾ ਦੇਖ ਕੇ। ਲਓ ਜੀ, ਇਹ ਸਲਵਾਰ ਰਹੂਗੀ ਇਹਦੇ ਨਾਲ। ਮੇਰੀਆਂ ਭੈਣਾਂ ਜਲਦੀ ਜਲਦੀ ਆਲ ਓਵਰ ਲੈਣਾ ਤੁਸੀਂ ਆਲ ਓਵਰ ਲੈ ਲਿਓ, ਮੈਚਿੰਗ ਲੈਣਾ ਮੈਚਿੰਗ ਲੈ ਲਿਓ। ਤਿੰਨ ਕਲਰ ਨੇ ਇਹਦੇ ਵਿੱਚ ਵੀ, ਉਹਦੇ ਵਿੱਚ ਚਾਰ ਪੰਜ ਕਲਰ ਤੇ ਆਪਾਂ ਨੇ ਦਿਖਾ ਦਿੱਤੇ ਨੇ। ਦੇਖੋ ਕਲਰ ਪਿਆਰੇ ਨੇ ਸਾਰੇ, ਕੋਈ ਵੀ ਐ ਨਹੀਂ ਹੈਗਾ। ਲਓ ਜੀ, ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਮੈਸੇਜ ਕਰਿਓ। ਬਸ ਇਹ ਪੰਜ ਪੰਜ ਮੀਟਰ ਹੀ ਹੈ ਜੀ। ਅੱਜ ਇੱਕ ਇੱਕ ਕਲਰ ਆਲ ਓਵਰ ਲੈ ਲਿਆ ਕਿਸੇ ਨੇ, ਮੁੜ ਕੇ ਉਹ ਕਲਰ ਖਤਮ ਹੋ ਜੂ, ਮਿਲਣਾ ਨਹੀਂ ਫਿਰ, ਹਨਾ। ਲਓ ਜੀ, ਟਾਈਮ ਵੱਜ ਗਏ ਅੱਠ। ਹਜੇ ਮੈਂ ਬਲੌਗ ਦੀ ਐਡੀਟਿੰਗ ਕਰੂੰਗੀ, ਫਿਰ ਅਪਲੋਡ ਕਰੂੰਗੀ। ਅੱਜ ਤਾਂ ਬਹੁਤ ਜ਼ਿਆਦਾ ਕੰਮ ਉਲਝਿਆ ਪਿਆ, ਇੱਕ ਠੰਡ ਵੀ ਬਹੁਤ ਹੈ। ਅਤੇ ਮੇਰੀਆਂ ਭੈਣਾਂ ਇਹ ਸੂਟਾਂ ਦੇ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਜਿਹੜਾ ਉੱਪਰਲੇ ਲਾਸਟ 'ਤੇ ਤਿੰਨ ਕਲਰ ਦਿਖਾਏ ਨੇ ਜੀ, ਇਹ ਤਿੰਨ ਹੀ ਕਲਰ ਨੇ, ਸ਼ੋਪ 'ਤੇ ਵੀ ਖਤਮ ਹੋ ਗਏ ਇਹ। ਪਹਿਲਾਂ ਉਹ ਹੱਸਦੇ ਸੀ, ਕਹਿੰਦੇ ਤੁਸੀਂ ਵੀਡੀਓ ਨਹੀਂ ਪਾਈ ਉਹਦੀ, ਸਾਡੇ ਕੋਲੋਂ ਸੂਟ ਖਤਮ ਹੋ ਗਏ। ਮੈਂ ਕਿਹਾ ਕੀ ਕਰੀਏ, ਸਾਨੂੰ ਟਾਈਮ ਹੀ ਨਹੀਂ ਲੱਗਦਾ। ਚਲੋ ਜੀ, ਹੁਣ ਮੇਰੀਆਂ ਭੈਣਾਂ ਇਹ ਸੂਟਾਂ ਦੇ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਬਹੁਤ ਸੋਹਣੀ ਫੈਬਰਿਕ ਹੈ, ਸਿੰਗਲ ਸਿੰਗਲ ਸੂਟ ਆਰਡਰ ਕਰਕੇ ਦੇਖਿਓ। ਅਤੇ ਸਾਡੇ ਕੋਲ ਤਾਂ ਟੇਲਰ ਸਿਉਂ ਕੇ ਨਹੀਂ ਦਿੰਦਾ ਜੀ ਸਾਨੂੰ ਤਾਂ ਸੂਟ। ਨਹੀਂ ਮੈਂ ਤਾਂ ਸਮਿਆ ਕੇ ਸਾਰਿਆਂ 'ਚੋਂ ਇੱਕ ਇੱਕ ਪਾ ਹੀ ਲਾਂ, ਕੀ ਕਰਾਂ। ਕਹਿੰਦੇ ਕਰੇ ਕਹਿੰਦੇ ਨੇ ਮੈਡਮ ਜੀ ਤੁਹਾਰੇ ਪਾਸ ਬਹੁਤ ਹੈ, ਕਸਟਮਰ ਕੇ ਸਿਲਾਈ ਕਰਾ ਲਓ। ਠੰਡ 'ਚ ਉਹਨਾਂ ਨੂੰ ਵੀ ਔਖਾ ਲੱਗਦਾ ਹੈ ਨਾ। ਅਤੇ ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।